ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ ਤੁਸੀਂ ਸਾਰੇ? ਤੇ ਉਮੀਦ ਕਰਦੇ ਹਾਂ ਕਿ ਸਾਰੇ ਬਹੁਤ ਵਧੀਆ ਹੋਵੋਗੇ ਹੋਵੋਗੇ। ਤੇ ਅੱਜ ਆਪਾਂ ਬਣਾਉਣੇ ਸੀਗੇ ਹਰੇ ਚਨਿਆਂ ਦੇ ਪਰੌਂਠੇ। ਤੇ ਇਹ ਜਿਹੜੇ ਪਰੌਂਠੇ ਬਹੁਤ ਹੀ ਸਵਾਦ ਜਿਹੜੇ ਆ ਬਣ ਕੇ ਤਿਆਰ ਹੁੰਦੇ ਆ। ਤੇ ਇਹਦੇ ਲਈ ਆਪਾਂ ਨੂੰ ਸਭ ਤੋਂ ਪਹਿਲਾਂ ਮਿਹਨਤ ਜਿਹੜੀ ਕਰਨੀ ਪੈਂਦੀ ਉਹ ਜ਼ਿਆਦਾ ਇਹੀ ਹੁੰਦੀ ਹੈ ਕਿ ਜਿਹੜੇ ਚਨਿਆਂ ਦਾਣੇ ਕੱਢਣੇ ਜਿਹੜੇ ਸਭ ਤੋਂ ਔਖਾ ਕੰਮ ਹੁੰਦਾ ਹੈ ਨਾ। ਕਾਫੀ ਟਾਈਮ ਤੋਂ ਲੱਗੀ ਹੋਈ ਸੀ ਕੱਢਣ ਤੇ ਚਲ ਦਾਣੇ ਜਿਹੜੇ ਆ ਇੰਨੇ ਕੁ ਮੈਂ ਕੱਢ ਲਏ ਸੀਗੇ। ਬਾਕੀ ਜਿਹੜੇ ਉਹ ਆਪਾਂ ਫੇਰ ਕੱਢਾਂਗੇ ਤੇ ਉਹਨਾਂ ਨੂੰ ਆਪਾਂ ਸਬਜ਼ੀ ਵਾਸਤੇ ਰੱਖ ਲਾਂਗੇ, ਉਹਨਾਂ ਦੀ ਆਪਾਂ ਸਬਜ਼ੀ ਬਣਾਵਾਂਗੇ। ਤੇ ਇਹ ਜਿਹੜੇ ਇੰਨੇ ਕੁ ਇਹਨਾਂ ਦੇ ਆਪਾਂ ਪਰੌਂਠੇ ਬਣਾਉਣੇ ਆ। ਤੇ ਚਲੋ ਆਓ ਚੱਲਦੇ ਹਾਂ ਕਿਚਨ ਵਿੱਚ ਤੇ ਦੇਖਦੇ ਹਾਂ ਕਿ ਜਿਹੜੇ ਪਰੌਂਠੇ ਆ ਉਹ ਆਪਾਂ ਕਿਸ ਤਰ੍ਹਾਂ ਬਣਾਈਏ। ਤੋਂ ਪਹਿਲਾਂ ਤਾਂ ਆਪਾਂ ਜਿਹੜੇ ਚਨੇ ਇਹਨਾਂ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਧੋ ਕੇ ਤੇ ਇਹਨਾਂ ਨੂੰ ਆਪਾਂ ਪਾ ਲਿਆ ਇਸ ਤਰ੍ਹਾਂ ਮਿਕਸੀ ਦੇ ਜੱਗ ਦੇ ਵਿੱਚ। ਤੇ ਕਿਉਂਕਿ ਆਪਾਂ ਇਹਨਾਂ ਨੂੰ ਪੀਸਣਾ ਆ ਤੇ ਪੀਸ ਕੇ ਫਿਰ ਆਪਾਂ ਇਹਨਾਂ ਨੂੰ ਜਿਹੜਾ ਹੈ ਆਟੇ ਦੇ ਵਿੱਚ ਮਿਕਸ ਕਰਨਾ ਹੈ। ਆਪਾਂ ਇਹਦੇ 'ਚ ਪਾ ਦਿੱਤਾ ਥੋੜ੍ਹਾ ਜਿਹਾ ਅਦਰਕ ਤੇ ਨਾਲ ਇਹਦੇ ਪਾਤੀਆਂ ਥੋੜ੍ਹੀਆਂ ਜਿਹੀਆਂ ਹਰੀਆਂ ਮਿਰਚਾਂ, ਤਿੰਨ ਚਾਰ ਆਪਦੇ ਤੁਸੀਂ ਹਿਸਾਬ ਨਾਲ ਪਾ ਲਿਓ ਹੈ ਨਾ। ਤੇ ਇਸ ਦੇ ਨਾਲ ਹੀ ਇਹਦੇ 'ਚ ਪਾਤਾ ਆਪਾਂ ਥੋੜ੍ਹਾ ਜਿਹਾ ਜਿਹੜਾ ਵਾ ਲਸਣ ਪਾ ਕੇ ਤੇ ਹੁਣ ਇਹਨੂੰ ਆਪਾਂ ਜਿਹੜਾ ਵਾ ਦਰਦਰਾ ਮਤਲਬ ਪੀਸ ਲੈਣਾ। ਆਪਾਂ ਜ਼ਿਆਦਾ ਮਤਲਬ ਬਰੀਕ ਨਹੀਂ ਪੀਸਣਾ ਹੈਗਾ, ਪੇਸਟ ਨਹੀਂ ਬਣਾਉਣਾ ਇਹਦਾ ਆਪਾਂ ਜ਼ਿਆਦਾ ਪਤਲਾ। ਆਪਾਂ ਜਿਹੜਾ ਇਹਨੂੰ ਮਤਲਬ ਦਰਦਰਾ ਜਿਹਾ ਪੀਸ ਕੇ ਥੋੜ੍ਹਾ ਥੋੜ੍ਹਾ ਮੋਟਾ ਰਵੇ, ਇਸ ਤਰ੍ਹਾਂ ਆਪਾਂ ਇਹਨੂੰ ਪੀਸ ਕੇ ਰੈਡੀ ਕਰ ਲੈਣਾ। ਤੇ ਹੁਣ ਆਪਾਂ ਜਿੰਨਾ ਕੁ ਆਪਾਂ ਆਟਾ ਗੁੰਨਣਾ ਹੈ ਨਾ, ਤੇ ਆਪਾਂ ਉਹ ਆਟਾ ਲੈ ਲੈਣਾ ਪਰਾਤ ਦੇ ਵਿੱਚ। ਹੋਏ ਚਨੇ ਆ, ਹੁਣ ਇਹਨਾਂ ਨੂੰ ਆਪਾਂ ਆਟੇ ਦੇ ਵਿੱਚ ਜਿਹੜਾ ਉਹ ਪਾ ਲੈਣਾ ਚੰਗੀ ਤਰ੍ਹਾਂ। ਤੇ ਨਾਲ ਹੀ ਜਿਹੜਾ ਮਿਕਸੀ ਵਾਲਾ ਜੱਗ ਆ, ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਪਾਣੀ ਜਿਹੜਾ ਉਹ ਪਾ ਕੇ ਤੇ ਉਹ ਵੀ ਲੈ ਲੈਣਾ ਨਾਲ ਹੀ, ਕਿ ਜੇ ਆਪਾਂ ਨੂੰ ਪਾਣੀ ਦੀ ਲੋੜ ਪਈ ਤਾਂ ਆਪਾਂ ਉਹੀ ਪਾਣੀ ਯੂਜ਼ ਕਰਾਂਗੇ। ਇਸ ਦੇ ਨਾਲ ਹੀ ਆਪਾਂ ਇਹਦੇ 'ਚ ਪਾਵਾਂਗੇ ਦੋ ਬਰੀਕ ਕੱਟੇ ਹੋਏ ਪਿਆਜ਼, ਥੋੜ੍ਹਾ ਜਿਹਾ ਧਨੀਆ ਪਾਊਡਰ, ਇੱਕ ਛੋਟਾ ਚਮਚ ਜਿਹੜਾ ਜੀਰਾ ਪਾਊਡਰ, ਟੇਸਟ ਦੇ ਅਕੋਰਡਿੰਗ ਨਮਕ ਤੇ ਅੱਧਾ ਕੁ ਚਮਚਾ ਜਿਹੜਾ ਆਪਾਂ ਲਾਲ ਮਿਰਚ, ਕਿਉਂਕਿ ਲਾਲ ਮਿਰਚ ਆਪਾਂ ਹਰੀ ਪਹਿਲਾਂ ਵੀ ਪਾ ਚੁੱਕੇ ਇਹਦੇ ਵਿੱਚ। ਤੇ ਇਸ ਦੇ ਨਾਲ ਹੀ ਆਪਾਂ ਜਿਹੜਾ ਵਾ ਅੱਧਾ ਕੁ ਛੋਟਾ ਚਮਚ ਜਿਹੜਾ ਆਪਾਂ ਜੀਰਾ ਇਹਦੇ ਵਿੱਚ ਪਾ ਲਵਾਂਗੇ। ਇਹਨਾਂ ਸਾਰੀਆਂ ਚੀਜ਼ਾਂ ਨੂੰ ਪਾ ਕੇ ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਜਿਹੜਾ ਆ ਮਿਕਸ ਕਰ ਲਾਂਗੇ। ਇਸੇ ਤਰ੍ਹਾਂ ਹੀ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਜਿਹੜਾ ਆ ਮਿਕਸ ਕਰ ਲਾਂਗੇ। ਆਪਾਂ ਪਾਣੀ ਇੱਥੇ ਯੂਜ਼ ਨਹੀਂ ਕਰਾਂਗੇ, ਕਿਉਂਕਿ ਜਿਵੇਂ ਜਿਵੇਂ ਇਹ ਸਾਰੀ ਚੀਜ਼ ਜਿਹੜੀ ਹੈ ਨਮਕ ਦੇ ਨਾਲ ਮਿਲੂਗੀ ਤਾਂ ਇਹ ਵੀ ਥੋੜ੍ਹਾ ਜਿਹੜਾ ਪਾਣੀ ਉਹ ਰਿਲੀਜ਼ ਕਰਦੀਆਂ ਨੇ। ਤੇ ਜੇ ਆਪਾਂ ਇੱਥੇ ਪਾਣੀ ਪਾ ਦਾਂਗੇ ਤੇ ਆਪੇ ਆਪਣਾ ਆਟਾ ਜਿਹੜਾ ਉਹ ਢਿੱਲਾ ਵੀ ਹੋ ਸਕਦਾ ਹੈ ਨਾ। ਤੇ ਪਹਿਲਾਂ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਤਾਂ ਕਿ ਜਿਹੜੀ ਚੀਜ਼ ਨੇ ਵੀ ਪਾਣੀ ਥੋੜ੍ਹਾ ਬਹੁਤ ਛੱਡਣਾ ਹੋਊਗਾ ਤੇ ਫਿਰ ਆਪਾਂ ਨੂੰ ਉਸੇ ਤਰੀਕੇ ਨਾਲ ਜਿਹੜੀ ਆ ਪਾਣੀ ਦੀ ਘੱਟ ਲੋੜ ਪੈਂਦੀ ਹੈ ਨਾ। ਤੇ ਹੁਣ ਆਪਾਂ ਜਿਹੜਾ ਮਿਕਸ ਕਰਕੇ ਹੁਣ ਆਪਾਂ ਥੋੜ੍ਹਾ ਜਿਹਾ ਪਾਣੀ ਇਹਦੇ ਵਿੱਚ ਜਿਹੜਾ ਮਿਕਸੀ ਵਾਲੇ ਜੱਗ 'ਚ ਸੀਗਾ ਉਹੀ ਆਪਾਂ ਪਾਣੀ ਇਹ 'ਚ ਲੈ ਲਿਆ। ਤੇ ਇਸ ਤਰ੍ਹਾਂ ਕਰਦੇ ਹੋਏ ਆਪਾਂ ਜਿਹੜਾ ਵਧੀਆ ਤਰੀਕੇ ਨਾਲ ਜਿਹੜਾ ਆਟਾ ਵਾ ਉਹ ਗੁੰਨ ਕੇ ਇਹਦਾ ਤਿਆਰ ਕਰ ਲਾਂਗੇ।
ਆਟਾ ਆਪਣਾ ਆਲਮੋਸਟ ਗੁੰਨ੍ਹ ਕੇ ਰੈਡੀ ਹੋ ਚੁੱਕਿਆ ਤੇ ਹੁਣ ਇੱਥੇ ਆਪਾਂ ਕਰ ਲਈ ਸੀ ਤਿਆਰੀ ਜੀ ਪਰੌਂਠੇ ਬਣਾਉਣ ਦੀ। ਤੇ ਜਿਵੇਂ ਆਪਾਂ ਨੋਰਮਲੀ ਮਿੱਸੀਆਂ ਰੋਟੀਆਂ ਪਕਾਈ ਦੀਆਂ ਹੈ ਨਾ, ਇਹ ਉਸੇ ਤਰੀਕੇ ਦੇ ਨਾਲ ਹੀ ਆਪਾਂ ਇਹਨਾਂ ਨੂੰ ਜਿਹੜਾ ਆ ਵੇਲ ਕੇ, ਜ਼ਿਆਦਾ ਮੋਟੇ ਆਪਾਂ ਨਹੀਂ ਵੇਲਣਾ ਤੇ ਪਤਲੇ ਪਤਲੇ ਵੇਲ ਕੇ ਤੇ ਮੀਡੀਅਮ ਜਿਹੀ ਫਲੇਮ 'ਤੇ ਜਿਹੜਾ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਸੇਕ ਸੇਕ ਕੇ ਪਕਾਵਾਂਗੇ, ਕਿਉਂਕਿ ਜ਼ਿਆਦਾ ਜਿਹੜੀ ਤੇਜ਼ ਅੱਗ 'ਤੇ ਜਿਹੜੀ ਨਮਕ ਵਾਲੀ ਰੋਟੀ ਉਹ ਜਲਦੀ ਸੜਦੀ ਆ, ਹੈ ਨਾ। ਅਤੇ ਆਪਾਂ ਦੇਖਦੇ ਹਾਂ ਪਰੌਂਠੇ ਆਪਣੇ। ਦੋਨੋਂ ਪਾਸਿਓਂ ਹਲਕਾ ਹਲਕਾ ਸੇਕ ਕੇ ਅਤੇ ਫਿਰ ਆਪਾਂ ਜਿਹੜਾ ਦੇਸੀ ਘਿਓ ਲਾ ਲਾ ਕੇ ਆਪਾਂ ਇਹਨਾਂ ਨੂੰ ਤਲ ਲਿਆ। ਅਤੇ ਤੁਸੀਂ ਵੀ ਕਦੀ ਇਹ ਪਰੌਂਠੇ ਬਣਾਏ ਆ ਕਿ ਨਹੀਂ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਅਤੇ ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆ ਰਹੀ ਹੋਵੇ ਤਾਂ ਇਹਨੂੰ ਲਾਈਕ ਕਰਿਓ, ਸ਼ੇਅਰ ਕਰਿਓ ਔਰ ਚੈਨਲ ਨੂੰ ਸਬਸਕ੍ਰਾਈਬ ਜਿਹੜਾ ਵਾ ਜ਼ਰੂਰ ਕਰ ਲਿਓ ਸਾਡੀ ਅਗਲੀ ਵੀਡੀਓ ਦੇਖਣ ਦੇ ਲਈ। ਆਪਾਂ ਇਸੇ ਤਰੀਕੇ ਨਾਲ ਤੁਹਾਡੇ ਲਈ ਦੇਸੀ ਔਰ ਘਰੇਲੂ ਜਿਹੜੀਆਂ ਰੈਸਪੀਜ਼ ਆ ਆਪਣੀਆਂ, ਉਹ ਲੈ ਕੇ ਆਉਂਦੇ ਰਵਾਂਗੇ। ਅਤੇ ਪਲੀਜ਼ ਦੱਸਿਓ ਕਿ ਮੇਰੀ ਵੀਡੀਓ ਕਿਵੇਂ ਦੀ ਲੱਗੀ ਔਰ ਵੀਡੀਓ ਨੂੰ ਸਪੋਰਟ ਜ਼ਰੂਰ ਕਰਿਓ।